ਸਵਾਗਤ ਕਰਦੇ ਹਾਂ ਜੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਇੱਕ ਐਸੀ ਵੀਡੀਓ ਸ਼ੇਅਰ ਕਰਾਂਗੇ, ਇੱਕ ਐਸੇ ਇਨਸਾਨ ਦੀ ਵੀਡੀਓ ਸ਼ੇਅਰ ਕਰਾਂਗੇ, ਜਦੋਂ ਜਦੋਂ ਤੁਸੀਂ ਵੀਡੀਓ ਪੂਰੀ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ। ਇੱਕ ਬਿਲਕੁਲ ਸਧਾਰਨ ਜਿਹਾ ਆਦਮੀ, ਜਿਹਨੂੰ ਪਿੰਡ 'ਚ ਲੋਕ ਪਾਗਲ ਕਹਿੰਦੇ ਸੀ ਵੀ ਇਹ ਤਾਂ ਬਿਲਕੁਲ ਹੀ ਪਾਗਲ ਆ। ਪਰ ਦੋਸਤੋ, ਆਪਾਂ ਕਿਸੇ ਦੀ ਸ਼ਕਲ ਦੇਖ ਕੇ ਜਾਂ ਆਪਾਂ ਕਿਸੇ ਦੇ ਕੱਪੜੇ ਦੇਖ ਕੇ ਕਦੇ ਵੀ ਆਪਾਂ ਜੱਜ ਨਹੀਂ ਕਰ ਸਕਦੇ ਵੀ ਇਹ ਬੰਦੇ ਨੂੰ ਕਿੰਨੀ ਕੁ ਅਕਲ ਆ। ਤੇ ਤੁਸੀਂ ਜਦੋਂ ਉਸ ਬੰਦੇ ਨੂੰ ਦੇਖੋਗੇ ਤਾਂ ਤੁਹਾਨੂੰ ਲੱਗੂਗਾ ਯਾਰ ਵੀ ਵਾਕਈ ਇਹ ਤਾਂ ਕਮਲਾ ਜਿਹਾ ਲੱਗਦਾ ਦੇਖਣ ਨੂੰ। ਪਰ ਦੋਸਤੋ, ਗਿਆਨ ਦੇ ਭੰਡਾਰ ਨੇ ਬੰਦੇ ਦੇ ਅੰਦਰ ਜਿਹੜੇ ਭਰੇ ਹੋਏ ਨੇ। ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਿਆ ਜਿਹੜੀ ਇਹ ਵੀਡੀਓ ਆਪਾਂ ਲੋਕ ਆਵਾਜ਼ ਟੀਵੀ ਚੈਨਲ ਦੇ ਉੱਤੋਂ ਲੈਤੀ ਆ, ਤੇ ਕਿਰਪਾ ਕਰਕੇ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਵੀਡੀਓ ਲੱਗਿਆ ਕਰਨਾ ਸ਼ੁਰੂ।
ਲੋਕ ਕਮਲਾ ਕਹਿੰਦੇ ਹੈਗੇ ਯਾਰੀ।
ਕਮਲਾ ਜੀ ਫਿਰ ਗਰੀਬ ਦੇ ਮੂੰਹ 'ਚ ਵੇਖ ਲਈ ਮਹਾਰਾਜ ਦੀ ਆਵਾਜ਼ ਆਊਗੀ ਤੇ ਉਹਨੂੰ ਆਖਣਗੇ ਸੂਹ ਹੀ ਹੈ ਨਹੀਂ। ਜਿਹੜਾ ਖੁਦ ਕਰਨੀ ਦੇ ਮਾਲਕ ਨੇ ਫਰੀਦ ਮਹਾਰਾਜ ਨੇ ਸ਼ਲੋਕ ਲਿਖਿਆ, ਉਹ ਵੀ ਸਤਯੁਗ ਵੇਲੇ ਦਾ ਹੈ। ਜਦੋਂ ਲਿਖਿਆ ਸੀ ਨਾ, ਕਾਲੇ ਮਹਿੰਡੇ ਕੱਪੜੇ ਤੇ ਕਾਲਾ ਮਹਿੰਡਾ ਵੇਸ, ਗੁਨਾਹੀ ਭਰਿਆ ਮੈਂ ਫਿਰਾਂ ਤੇ ਲੋਕ ਕਹਿਣ ਦਰਵੇਸ਼।
ਹੂੰ ਹੂੰ
ਸਤਯੁਗ ਦੇ ਵੇਲੇ ਤਾਂ ਦਰਵੇਸ਼ਾਂ ਦੀ ਸੀ ਦੁਨੀਆ, ਹੁਣ ਤਾਂ ਉਹਨੂੰ ਵਿਚਾਰੇ ਨੂੰ ਟੁੱਕ ਤੇ ਲਾ ਦੇ ਸੌਖੀ ਰੋਟੀ ਖਾਂਦੇ ਤੇ ਤੇਰੇ ਮੇਰੇ ਤੱਕ ਨੂੰ ਪੈਰਾਂ ਦੀ ਮਿੱਟੀ ਤੇ ਕੀੜੇ ਮਕੌੜੇ ਆ।
ਹੂੰ। ਪ੍ਰੇਮ ਕੀਤਾ ਉਹਨੂੰ।
ਬੈਸ ਕਿਹਾ ਪੋਸਤ ਭੰਗ ਫੀਮਾ ਤੇ ਨਸ਼ਾ ਉੱਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਉਹਦੇ ਨਾਂ ਦਾ ਨਸ਼ਾ ਪੀਤਾ ਉਹ ਕਰਨਗੇ ਮਾਲਕ ਦਾ ਪਹਿਲੇ ਪਾਤਸ਼ਾਹ ਦਾ ਫਰਮਾਨ ਆ ਨਾ ਗੁਰਬਾਣੀ 'ਚ।
ਹੂੰ। ਜੀ।
ਬਸ ਉਹੀ ਜਿਹੜਾ ਨਸ਼ੇ ਪੱਤੇ ਤੇ ਲੈਣਾ, ਘਰ ਦੀ ਕਬੀਲਦਾਰੀ ਤੇ ਲੈਣਾ, ਸਾਰਾ ਪਰਿਵਾਰ ਖੁਸ਼ ਹੋ ਕੇ ਖਾਵਾਂਗੇ। ਉਹ ਆਖਿਆ ਕਿ ਇਹਨੇ ਬੱਬਰ ਵੱਡੇ ਤੇ ਕਹਿੰਦੇ ਟੱਬਰ ਵੱਡੇ, ਉਹ ਕਮਾਈ ਨਾਲ ਆਪਦੇ ਸਾਰੇ ਪਰਿਵਾਰ ਨੂੰ ਰਾਜੇ, ਉਹ ਆਪਦਾ ਢਿੱਡ ਵੀ ਨਹੀਂ ਭਰਦਾ, ਉਹ ਜਵਾਕ ਆਪਦੇ ਭੁੱਖੇ ਤੇ ਆਈ ਆਪਦੇ ਦਾ ਫਾਇਦਾ ਕੀ।
ਹੂੰ। ਉਹਦਾ ਆਦਰ।
ਆਪਾਂ ਤੇਰੇ ਦਿਹਾੜੀ ਆ ਗਏ ਆ ਨਾ, ਨਾ ਕੰਮ ਕਰੀ ਜਾਣਾ ਤੇ ਕੰਨ ਉੱਧਰ ਆ।
ਹੂੰ
ਬਸ ਆ ਵੀ ਕਿ ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿੱਤ, ਇੱਕ ਸੁਭਾਅ ਹੀ ਰੱਖਣਾ, ਦੂਜਾ ਸਾਹਿਬ ਹੁੰਦਾ ਚਿੱਤ।
ਹੂੰ ਹੂੰ।
ਇੱਕ ਮਨ ਇੱਕ ਚਿੱਤ ਹੋ ਜਾ, ਆਪੇ ਉਹ ਦਿਮਾਗ ਉਹੋ ਜਿਹਾ ਦੇ ਦਿੰਦਾ।
ਅੱਛਾ ਜੀ।
ਇਹ ਨਹੀਂ ਵੀ ਆਪ ਰੋਟੀ ਸੌਖੀ ਖਾਂਦੇ ਆ ਤਾਂ ਉਹਨੂੰ ਟੁੱਕ ਤੇ ਡੇਲਾ ਦੱਸਣਾ, ਫਿਰ ਉਹੋ ਜਿਹਾ ਵੀ ਉਹ ਕਰ ਦਿੰਦਾ ਹੈਗਾ।
ਹੂੰ
ਆ ਵੀ ਲਿਖਿਆ ਨਾ ਖੁਦ ਕਰਨੀ ਦੇ ਮਾਲਕ ਨੇ ਫਰੀਦ ਮਹਾਰਾਜ ਨੇ, ਕਿਤੇ ਫਰੀਦਾ ਤੇਰੀ ਝੌਂਪੜੀ ਗਲ ਕੱਟੀਆਂ ਕੇ ਪਾਸ, ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ।
ਹੂੰ ਹੂੰ।
ਕਈਆਂ ਨੂੰ ਤਜਰਬੇ ਪੈਰ ਤੇ ਵਿਖਾ ਦਿੰਦਾ ਉਹ ਤੇ ਕਈਆਂ ਨੂੰ ਅਟਕ ਕੇ ਵਿਖਾ ਦਿੰਦਾ।
ਦਿਖਾਉਂਦਾ ਤਜਰਬੇ।
ਹਾਂ ਜੀ, ਹਾਂ ਜੀ,
ਤੁਸੀਂ ਜਾਂਦੇ ਆ ਦਿਹਾੜੀ?
ਹਾਂ ਜੀ। ਦਿਹਾੜੀ ਦੇ ਤੇ ਫਿਰ ਕੰਮ ਕਰੇ ਬਿਨਾਂ ਤਾਂ ਕਰਨ ਸਰਦਾ ਹੀ ਨਹੀਂ। ਕਿ ਚੰਗਿਆਈਆਂ ਬੁਰਾਈਆਂ ਵਾਜੇ ਧਰਮ ਹਦੂਰ, ਕਰਨੀ ਆਪੋ ਆਪਣੀ ਕੀ ਨੇੜੇ ਕੀ ਦੂਰ।
ਹੂੰ
ਤਾਂ ਪਰ ਹੱਕ ਦੀ ਕਰਕੇ ਖਾਧੇ ਬਿਨਾਂ ਤਾਂ ਫਿਰ ਸਰਦਾ ਹੀ ਨਹੀਂਗਾ।
ਹੂੰ। ਹੱਕ ਦੀ ਕਰਕੇ।
ਹਾਂ, ਕਹਿ ਹੱਕ ਦੀ ਕਮਾਈ ਕਰੋ ਖਾਓ ਨਾ ਹਰਾਮ ਦਾ, ਕੀਆ ਨਾ ਖਜ਼ਾਨਾ ਇਕੱਠਾ ਕਬੀਰ ਰਾਮ ਨਾਮ ਦਾ। ਇਹ ਖਰਚ ਬਣਾਇਆ ਨਾ ਅਗਲੇ ਜਹਾਨ ਦਾ।
ਹੂੰ ਹੂੰ।
ਹੱਕ ਦੀ ਕਮਾਈ ਅਗਲੇ ਜਹਾਨ ਦਾ ਵੀ ਖਰਚ ਬਣਾ ਦਿੰਦੀ ਹੈ। ਬੇਈਮਾਨੀ ਦਾ ਤਜਰਬਾ ਪੈਰ ਤੇ ਕਈਆਂ ਨੂੰ ਕਈਆਂ ਅਟਕ ਕੇ ਵਿਖਾ ਦਿੰਦੀ ਹੈ।
ਤੁਸੀਂ ਫਿਰ ਮਤਲਬ ਬਾਣੀ ਪੜ੍ਹਦੇ ਹੋ ਕਿ ਸੁਣਦੇ ਹੋ?
ਬਾਣੀ ਪੜ੍ਹਦੇ ਤਾਂ ਨਹੀਂ ਜੀ ਐਵੇਂ, ਮੈਂ ਤੈਨੂੰ ਦੱਸਿਆ ਵੀ ਆਪਾਂ ਕੰਮ ਕਰੀ ਜਾਂਦੇ, ਮੈਂ ਧਿਆਨ ਉੱਧਰ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਚੱਲੀ ਜਾਂਦੀ ਨਾ, ਧਿਆਨ ਆਪਣਾ ਉੱਧਰ ਹੈ ਤੇ ਬਸ ਆਪਦੇ ਇੱਧਰ ਕੰਮ 'ਚ ਵੀ ਧਿਆਨ ਹੈਗਾ, ਕੰਨ ਉੱਧਰ ਹੈ ਬਸ।
ਹੂੰ
13 ਤਰੀਕ ਦਿਨ ਸ਼ਨੀਚਰਵਾਰ ਦੀ ਲੋਹੜੀ ਬਣੂਗੀ, ਮੈਨੂੰ ਲੱਗਦਾ ਸੋਮਵਾਰ ਦੀ ਨਵੇਂ ਸਾਲ ਦੀ ਪਹਿਲੀ ਹੈ।
ਹੂੰ
ਤੇ ਐਤਕੀ ਲੋਹੜੀ ਵੀ 29 ਪੋਹ ਦੀ ਆਉਣੀ ਹੈ, ਦੇਸੀ ਮਹੀਨੇ ਨਹੀਂ ਤਾਂ 30 ਪੋਹ ਦੀ 13 ਤਰੀਕ ਦੀ, ਤਾਂ ਅੰਗਰੇਜ਼ੀ ਮਹੀਨੇ ਦਾ 13 ਤਰੀਕ ਦੀ ਹੁੰਦੀ ਹੁੰਦੀ ਹੈ। 3 ਸਾਲਾਂ ਬਾਅਦ ਇਹ ਲੋਹੜੀ 29 ਪੋਹ ਦੀ ਆਉਂਦੀ ਹੈ ਤੇ 4 ਸਾਲਾਂ ਬਾਅਦ ਇਹ ਅੰਗਰੇਜ਼ੀ ਮਹੀਨਾ ਫਰਵਰੀ ਜਿਹਨੂੰ ਕਹਿੰਦੇ ਦੂਜਾ ਮਹੀਨਾ, ਉਹ 29 ਆਉਂਦਾ।
ਹੂੰ।
ਤਾਂ ਸਾਲ ਦੇ ਵਿੱਚੋਂ 7 ਮਹੀਨੇ ਕੱਤਗੇ ਤੇ ਇੱਕ ਮਹੀਨਾ 28 ਆ ਤੇ ਬਾਹਰੋਂ ਤੀਹ ਆ 360 ਤੇ 365 ਦਿਨ ਸਾਲ ਦੇ, ਤੇ 4 ਸਾਲਾਂ ਬਾਅਦ 366 ਦਿਨ ਬਣ ਕੇ ਆਉਂਦੇ ਆ ਇਹ।
ਹੂੰ। ਅੱਛਾ।
ਹਾਂਜੀ, ਹੁਣ ਜਿਹੜਾ ਐਡੂ ਨਵਾਂ ਸਾਲ ਆਊਗਾ ਨਾ, ਉਹ 366 ਦਿਨ ਬਣ ਕੇ ਆਉਂਦੇ ਆ।
ਹਾਂ।
4 ਸਾਲਾਂ ਬਾਅਦ ਇਹ ਨੱਤਗਾ ਆਉਂਦਾ, ਫਰਵਰੀ ਮਹੀਨਾ ਜਿਹਨੂੰ ਆਪਾਂ ਕਹਿੰਦੇ ਆ।
ਆ ਹਿਸਾਬ ਸੂਬ ਜਿਹਾ ਬੜਾ ਲਾਉਣਾ, ਪੜ੍ਹਿਆ ਪੁੜਿਆ ਲੱਗਦਾ ਬਾਈ ਫਿਰ ਤਾਂ।
ਨਹੀਂ ਜੀ ਨਹੀਂ, ਪੜ੍ਹੇ ਨਹੀਂ
ਇਹ ਹਿਸਾਬ ਵੀ ਨਹੀਂ ਸਿਖਾਇਆ ਤੈਨੂੰ?
ਹਿਸਾਬ ਤੈਨੂੰ ਦੱਸਿਆ ਵੀ ਉਸੇ ਨੇ ਸਿਖਾਇਆ।
ਹੂੰ।
ਇਹ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੋ ਕੁਛ ਨਹੀਂ ਹਾਥ।
ਪੜ੍ਹੇ ਕਿੰਨਾ ਹੋ?
ਪੜ੍ਹਨੀਆਂ ਕਿੰਨੀਆਂ, ਮੈਂ ਤੈਨੂੰ ਦੱਸਿਆ ਉਸੇ ਕੋਲੇ ਪੜ੍ਹਾਈ ਕੀਤੀ ਵੀ ਆ। ਜਿੱਥੇ ਕਿਤੇ ਸਕੂਲ ਦੇ ਬਾਹਰ ਮੂਰ ਦੀ ਵੀ ਨਹੀਂ ਲੰਘੇ, ਸਕੂਲ 'ਚ ਤਾਂ ਜਾਣਾ ਹੀ ਕੀ ਹੈ, ਉਹਦੇ ਕੋਲੇ ਪੜ੍ਹਾਈ ਵੀ ਕੀਤੀ ਵੀ ਹੈ।
ਅੱਛਾ।
ਆ ਵੀ ਕਿਹਾ ਪੜ੍ਹ ਸੁਣ ਕੇ ਸਾਰੀ ਉਮਰ ਗੁਜ਼ਾਰੀ, ਪਰ ਕੁਛ ਵੀ ਲਾਭ ਉਠਾਇਆ ਨਾ।
ਹੂੰ।
ਪੜ੍ਹਨਾ ਸੁਣਨਾ ਤਾਂ ਕੋਈ ਬੁਰਾ ਨਹੀਂ, ਸਾਡੇ ਮਨ ਨੇ ਅਮਲ ਕਮਾਇਆ ਨਾ।
ਹੂੰ।
ਸਤਸੰਗ ਸਕੂਲ ਅੰਦਰ ਆ ਕੇ ਨਾ ਬਚਨਾਂ ਤੇ ਅਮਲ ਕਮਾਇਆ ਕਰ, ਦਿਲੋਂ ਕੱਢ ਕੇ ਸਾਰੇ ਵਹਿਮਾਂ ਨੂੰ ਸਦਾ ਰੱਬ ਦਾ ਨਾਮ ਧਿਆਇਆ ਕਰ।
ਹੂੰ।
ਉਹਨੂੰ ਯਾਦ ਰੱਖੋ, ਆਪੇ ਹੀ ਉਹੀ ਪੜ੍ਹਾਈਆਂ ਕਰਾ ਦਿੰਦਾ।
ਭੁੱਲੇ ਬੈਠੇ ਰੋਗ ਰੱਬ ਨੂੰ।
ਆਵੇ ਕਿਹਾ ਭੁੱਲਿਆ ਫਿਰਦਾ ਹੋ ਰਹੀ ਹੈ, ਤੇਰੇ ਕੰਨ ਗੱਲ ਪਾਉਣੀ ਕੋਈ ਦਿਨ ਦੀ, ਕੋਈ ਅੱਜ ਤੁਰਿਆ ਕੋਈ ਕੱਲ੍ਹ ਤੁਰਿਆ, ਦੁਨੀਆ ਪਰਾਹੁਣੀ ਕੋਈ ਦਿਨ ਦੀ।
ਹੂੰ।
ਇਹ ਜਿਹੜੇ ਸਰੀਰ ਆ ਤੇ ਇਹ ਕਿਰਾਏ ਦਾ ਤੇ ਪ੍ਰਾਹੁਣੇ ਦਾ ਮਕਾਨ ਹੈ ਇਹ।
ਹੂੰ। ਹੂੰ।
ਕਈ ਤਾਂ ਭੁਗਤ ਕੇ ਵੀ ਪੂਰੀ ਉੱਠ ਜਾਂਦੇ ਆ, ਕਈ ਨੌਜਵਾਨ ਲੈ ਜਾਂਦਾ ਚੱਕ ਕੇ, ਕਈ ਵਿਚਾਰੇ ਜਨਮ ਮਗਰੋਂ ਉਹਨਾਂ ਦੇ ਪਹਿਲਾਂ ਚੱਕ ਕੇ ਲੈ ਜਾਂਦਾ।
ਹੂੰ।
ਆਵੇ ਕਿ ਤਿਲ ਵਧੇ ਨਾ ਰਾਈ ਘਟੇ, ਜੋ ਲਿਖਤੀ ਕਰਤਾਰ।
ਹੂੰ। ਬਾਣੀ ਆਨੰਦ ਦਿੰਦੀ ਹੈ।
ਬਸ ਆਨੰਦ ਪੂਰਾ ਹੀ ਦਿੰਦੀ। ਹੁਣ ਵੇਖ ਲਓ, ਉਹ ਉੱਥੋਂ ਬੰਡਾ ਚੱਕ ਕੇ ਲੈ ਗਈਆਂ, ਢਾਬੀ ਵਾਲੀ ਨਹਿਰ ਕਿੱਥੇ ਆ ਤੇ ਨਿਆਮੀ ਵਾਲੇ ਦਾ ਪੁਲ ਕਿੱਥੇ ਆ। ਇੱਕ ਜੇ ਆਪਾਂ ਨੂੰ ਮਿਲ ਗਏ ਤਾਂ ਲੈਣ ਬਈ, ਚੋਰੀ ਤਾਂ ਆਪਾਂ ਲੈ ਕੇ ਨਹੀਂ ਆਉਣੇ।
ਚੋਰੀ ਨਹੀਂ ਕਦੇ ਕੀਤੀ।
ਚੋਰੀ ਤਾਂ ਦੁਨੀਆ ਤੋਂ ਚੋਰੀ ਕਰਾਂਗੇ, ਇਹ ਤੋਂ ਨਹੀਂ ਨਾ ਕਰ ਸਕਦੇ। ਖੁਦ ਕਰਨੀ ਦੇ ਮਾਤਾ ਪਿਤਾ ਜੀ ਦੇ, ਖੁਦ ਕਰਨੀ ਦੇ ਮਹਾਰਾਜ ਦੇ ਵਿਚਾਲੇ ਫਿਰਨੀ, ਇਹ ਤੋਂ ਨਹੀਂ ਨਾ ਕਰ ਸਕਦੇ।
ਹੂੰ।
ਬਾਕੀਆਂ ਦੇ ਫਿਰ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਵੀ ਆ ਹੀ ਜਾਂਦਾ। ਆ ਵੀ ਉਹਨੇ ਕਿਹਾ ਕਰ ਠੱਗੀ ਚੋਰੀ ਦੌਲਤਾਂ ਕਮਾਵੇਂ ਤੇ ਪਾਪਾਂ ਕੋਲੋਂ ਨਹੀਂ ਸੰਗਦਾ।
ਹੂੰ।
ਸਰਕਸ ਸਿਨੇਮੇ ਮੁਜ਼ਾਹਰਿਆਂ ਵਿੱਚ ਜਾਵੇਂ ਨਾ ਸਤਸੰਗ ਕੋਲੋਂ ਲੰਘਦਾ। ਤਾਂ ਸਤਸੰਗ ਜੇੜ ਕਰਮ ਨਾ ਕੋਈ ਤੇ ਆਤਮਾ ਦੇ ਕੰਮ ਆਉਣ ਲਈ।
ਹੂੰ। ਹੂੰ।
ਨਰਤਨ ਪਾ ਕੇ ਯਤਨ ਨਾ ਕੀਤਾ ਤੇ ਵਿਸ਼ਿਆਂ 'ਚ ਜਿੰਦ ਰੋਲੀ। ਸੱਚ ਬੋਲਣੇ ਤੋਂ ਰਿਹਾ ਨਾ ਤਾਂ ਸੰਗਦਾ ਤੇ ਝੂਠ ਦੀ ਦੁਕਾਨ ਖੋਲ ਲਈ। ਸੱਚ ਬੋਲਣ ਤੋਂ ਅੱਜ ਕੱਲ੍ਹ ਹਰੇਕ ਨੂੰ ਸੰਗ ਲੱਗਦੀ ਹੈ, ਝੂਠ ਦੀਆਂ ਥਾਂ ਥਾਂ ਦੁਕਾਨਾਂ ਜਿੱਥੋਂ ਮਰਜ਼ੀ ਸੁਣ ਲਾ ਜਾ ਕੇ।
ਗੁਰੂ ਗ੍ਰੰਥ ਸਾਹਿਬ ਦੇ ਪੰਨੇ ਨੇ ਜਾਂ ਅੰਗ ਨੇ, ਅੰਗ ਕਹਿ ਦਿੰਦੇ ਆ, ਕਿੰਨੇ ਅੰਗ ਨੇ?
ਹਾਂਜੀ, ਪਤਾ ਨਹੀਂ ਆਪਾਂ ਤਾਂ ਫਿਰ ਗੱਲਾਂ ਕਰਦੇ ਸੁਣਦੇ ਨੇ ਵੀ 1430 ਕਹਿੰਦੇ ਹੁੰਦੇ, ਫਿਰ ਆਪਾਂ ਤਾਂ ਸੱਸ।
14।
ਹਾਂਜੀ ਹਾਂਜੀ, ਫਿਰ ਆਪਾਂ ਤਾਂ ਗੱਲਾਂ ਕਰਦੇ, ਆਪਾਂ ਤੈਨੂੰ ਦੱਸਿਆ ਗ੍ਰੰਥੀ ਹੋ ਗਈ ਤਾਂ ਆਪਾਂ ਨੂੰ ਪਤਾ ਵੀ ਲੱਗ ਜੇ ਫਿਰ ਆਪਾਂ ਨੂੰ।
ਅੱਛਾ, 1430 ਹੈ, ਹੈਂ? ਹੂੰ। ਤੇ ਜਿਹੜੇ ਬਾਬਾ ਫਰੀਦ ਜੀ ਹੈ, ਇਹਨਾਂ ਦੀ ਬਾਣੀ ਕਦੋਂ ਸ਼ੁਰੂ ਹੁੰਦੀ ਹੈ, ਕਿੱਥੇ ਸ਼ੁਰੂ ਹੁੰਦੀ ਹੈ?
ਪਤਾ ਨਹੀਂ ਇਹ 1378 ਸਫੇ ਤੋਂ ਕਹਿੰਦੇ ਆ ਫਰੀਦ ਮਹਾਰਾਜ ਦੇ ਸ਼ਲੋਕ ਸ਼ੁਰੂ ਹੁੰਦੇ ਆ।
ਠੀਕ ਹੈ। ਸ਼ਲੋਕ ਕਿਹੜਾ ਹੈ, ਤੁਹਾਨੂੰ ਪਤਾ ਪਹਿਲਾਂ?
ਪਹਿਲਾਂ ਜੀ ਉਹ ਤਾਂ ਸਾਖੀਆਂ ਵੀ ਸੁਣਾਉਂਦੇ ਪਹਿਲਾਂ, ਫਿਰ ਉਹ ਬਾਕੀ ਉਹ ਵੀ ਆਪਾਂ ਨੂੰ ਫਿਰ ਤੈਨੂੰ ਦੱਸਿਆ ਪੱਕਾ ਪਤਾ ਨਹੀਂ ਜਿਵੇਂ ਹੈਗਾ ਆਪਾਂ ਨੂੰ ਦੱਸੀ ਜਾਂਦੇ।
ਉਹ ਤੁਸੀਂ ਕਿਹੜਾ ਸੁਣਿਆ ਵਾ, ਕਿਹੜਾ?
ਉਹ ਕਹਿੰਦੇ ਨਾ ਫਰੀਦਾ ਜੇ ਤੂੰ ਅਕਲ ਲਤੀਫ ਹੈ ਤੇ ਕਾਲੇ ਲੇਖ ਨਾ ਲੇਖ, ਆਪਨੜੇ ਗੁਰਬਾਨ ਮੇ ਸਿਰ ਨੀਵਾਂ ਕਰ ਦੇਖ।
ਹੂੰ। ਹੂੰ।
ਹਾਂਜੀ ਹਾਂਜੀ, ਫਿਰ ਉਹਨੇ ਇਹ ਵੀ ਲਿਖਿਆ ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤੇ ਤਿੰਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਤੇ ਪੈਰ ਤਿੰਨਾਂ ਦੇ ਚੁੰਮ।
ਇੱਥੋਂ ਸ਼ੁਰੂ ਹੁੰਦਾ ਹੈ। ਠੀਕ। ਹੂੰ।
ਉਹ ਕਹਿੰਦਾ ਜੇ ਕੋਈ ਮੁੱਕੀਆਂ ਮਾਰਦਾ ਤਾਂ ਉਹਦੀ ਵੀ ਨਾ ਮੋੜ ਕੇ ਮਾਰੀ, ਉਹਦੀ ਪੈਰ ਚੁੰਮ ਕੇ ਟਾਈਮ ਪਾਸ ਕਰ ਲਈ। ਉਹ ਕਹਿੰਦਾ ਮਾਂ ਨੂੰ ਅੱਜ ਤਾਈਂ ਕਿਤੇ ਗੋਹੇ ਕੂੜੇ ਦਾ ਬੱਠਲ ਵੀ ਨਹੀਂ ਚੱਕਣ ਦਿੱਤਾ ਸੀਗਾ।
ਹੂੰ। ਤੁਸੀਂ?
ਹਾਂ, ਕਹੇ ਕੋਈ ਨਾ ਬੀਬੀ, ਅਸੀਂ ਤਾਂ ਆਪੇ ਸਿੱਟਾਂ, ਲੋਕਾਂ ਨੇ ਤਾਂ ਆਖੀ ਜਾਣਾ, ਆਪੇ ਆਖ ਕੇ ਹਟ ਜਾਣਗੇ। ਮਾਪਿਆਂ ਦੀ ਸੇਵਾ ਕੀਤੀ ਸਰਬਣ ਕੁਮਾਰ ਜੀ, ਬਹਿਲੀ ਚੱਕ ਘੁੰਮਿਆ ਕਾਂਚੀ ਮਕੜਾ ਹਰਦੁਆਰ ਜੀ।
ਹੂੰ। ਹੂੰ।
ਮਾਪਿਆਂ ਲਈ ਅਮਰ ਕਹਾਇਆ ਮਰ ਕੇ ਕੋਈ ਦੇਖ ਲੋ, ਸੇਵਾ ਨੂੰ ਲੱਗਦੀ ਮੇਵਾ ਕਰਕੇ ਕੋਈ ਦੇਖ ਲੋ।
ਹੂੰ। ਹੂੰ।
ਸਾਰਿਆਂ ਨਾਲੋਂ ਵੱਡਾ ਮਹਾਰਾਜ ਇਹ ਮਾਂ ਪਿਓ ਹੈ, ਜਿਹਨੇ ਜੰਮਣ ਤੋਂ ਲੈ ਕੇ ਮਰਨ ਤਾਈਂ ਇਹ ਰੰਗ ਵਿਖਾਏ ਐ। ਕੁਆਰੇ ਤਾਂ ਬੀਬੀ ਪਾਪਾ ਕਹਿ ਕੇ ਹੌਸਲਾ ਵਧਾ ਦਿੰਦੇ, ਫਿਰ ਤਾਂ ਨੰਦਾਂ ਦੇ ਅਗਲੀਆਂ ਮਗਰੋਂ ਮਿਲਦੀਆਂ, ਲਫ਼ਜ਼ੀ ਬੁੜਾ ਬੁੜੀ ਦਾ ਸਿਖਾਉਂਦੀਆਂ ਅਗਲੀਆਂ। ਕਹਿ ਨਾ 100 ਦਾ ਨੋਟ ਬਣਾਇਆ ਤਾਂ ਜੇਬ ਦੇ ਕੰਮੋਂ ਗਿਆ, ਪੁੱਤ ਵੇ ਤਾਂ ਮਾਪਿਆਂ ਦੇ ਭੈਣਾਂ ਭਰਾਵਾਂ ਦੇ ਕੰਮੋਂ ਗਿਆ। ਔਖੀ ਘੜੀ ਨਾ ਵੇਖਣ ਦੇਵੀਂ ਆਪਣਾ ਬਿਰਧ ਸਮਾਲੇ, ਆ ਹੱਥ ਦੇ ਰਾਖੇ ਕਰ ਆਪਣੇ ਪਿਰਤ ਪਿਰਤ ਪ੍ਰਭ ਪਾਲੇ।
ਹੂੰ।
ਉਹ ਵਿਚਾਰਾ ਹਰੇਕ ਸਾਹ ਨਾ ਪਾਲਦਾ ਆਪ ਨੂੰ, ਉਹਨੂੰ ਹਰੇਕ ਦਾ ਫਿਕਰ ਹੈ, ਇੱਥੇ ਆਪਾਂ ਆਪਣੇ ਢਿੱਡ ਦਾ ਫਿਕਰ ਹੈ।
ਹੂੰ।
ਹੱਥ ਨੇ ਰਹਿ ਰਾਸ ਦੀ ਗੁਰਬਾਣੀ ਨੇ ਵੀ ਕਿਹਾ ਨਾ, ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਾ ਸੰਜੋਗੀ ਮੇਲ। ਇੱਥੇ ਆਪਾਂ ਆਪਣੇ ਢਿੱਡ ਦਾ ਫਿਕਰ, ਉਹਨੂੰ ਹਰੇਕ ਦਾ ਫਿਕਰ ਹੈ ਵਿਚਾਰੇ ਨੂੰ।
ਅੱਜ ਕੱਲ੍ਹ ਤਾਂ ਥੋੜ੍ਹਾ ਜਿਹਾ ਗਿਆਨ ਆ ਜਾਏ ਅਗਲਾ ਡੇਰਾ ਸੋਚਦਾ, ਇੰਨਾ ਬਾਣੀ ਯਾਦ ਕਰਦੇ ਹੋ, ਇੰਨਾ ਪਾਠ ਕਰਦੇ ਹੋ, ਇੰਨਾ ਰੱਬ 'ਚ ਰਹਿੰਦੇ ਹੋ, ਥੋੜ੍ਹਾ ਨੀ ਜੀ ਕੀਤਾ ਕੋਈ ਡੇਰਾ ਡੂਰਾ ਬਣਾ ਲਈਏ?
ਬਸ ਹਾਂਜੀ ਹਾਂਜੀ। ਡੇਰਾ ਤਾਂ ਭਾਵੇਂ ਕਿਹਾ ਜੀ, ਨਾ ਰੱਬ ਮਿਲਦਾ ਨਹਾਤੇ ਧੋਤੇ, ਨਾ ਰੱਬ ਮਿਲਦਾ ਵਿੱਚ ਮੰਦਰ ਮਸੀਤਾਂ, ਰੱਬ ਮਿਲਦਾ ਉਹਨਾਂ ਨੂੰ ਸਾਫ਼ ਜਿਹਨਾਂ ਦੀਆਂ ਨੀਤਾਂ।
ਹੂੰ।
ਜੇ ਨੀਤ ਸਾਫ਼ ਆ ਤਾਂ ਸਾਰਾ ਕੁਛ ਅੰਦਰ ਹੀ ਹੈ, ਕਿਤੇ ਡੇਰੇ ਜਾਣ ਦੀ ਲੋੜ ਹੀ ਨਹੀਂ।
ਹੂੰ। ਹੂੰ।
ਆਪਦੇ ਘਰੇ ਬਹਿ ਕੇ ਭਗਤੀ ਕਰ ਲਓ ਬਸ, ਘਰੇ ਆਪਦਾ ਘਰ ਹੀ ਗੁਰਦੁਆਰਾ ਹੈ। ਆ ਧੰਨੇ ਭਗਤ ਨੇ ਪੱਥਰ 'ਚੋਂ ਹੀ ਰੱਬ ਪਾਲਿਆ ਸੀ ਤੇ ਉਹ ਗਊ ਦੇ ਨਾਲ ਪੁੱਤ ਦਾ ਵਟਾਂਦਰਾ ਕੀਤਾ ਸੀ। ਆ ਵੀ ਖੁਦ ਕਰਨੀ ਦੇ ਮਾਲਕ ਨੇ ਲਿਖਿਆ ਗਿਆ ਨਾ, ਘਰ ਪੰਡਤ ਦੇ ਧੰਨਾ ਜਦ ਜਾਮਦਾ ਤੇ ਭੋਗ ਠਾਕਰ ਨੂੰ ਸੀ ਪੰਡਤ ਲਗਾਮਦਾ, ਤੇ ਧੰਨੇ ਭੁੱਲ ਕੇ ਵੱਟੇ ਨੂੰ ਰੱਬ ਮੰਨਿਆ ਜੇ ਮਾਲਕ ਨੂੰ ਪਾਣਾ ਹੈ, ਲੈ ਜਾ ਠਾਕਰ ਤੇ ਗਊ ਦੇ ਜਾਂ ਧੰਨਿਆ ਜੇ ਮਾਲਕ।
ਹੂੰ।
ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਮੈਨੂੰ ਤਾਂ ਦੋਸਤੋ ਬਹੁਤ ਵਧੀਆ ਲੱਗੀ, ਬਾਈ ਦੇ ਜਿਹੜੇ ਵਿਚਾਰ ਨੇ ਬਹੁਤ ਹੀ ਗੁੱਡ ਨੇ, ਤੇ ਬਾਕੀ ਤੁਸੀਂ ਵੀ ਜ਼ਰੂਰ ਦੱਸਿਓ। ਤੇ ਜਿਹੜੇ ਦੋਸਤ ਪਹਿਲੀ ਵਾਰ ਵੀਡੀਓ ਦੇਖ ਰਹੇ ਆ ਤੇ ਉਹ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਸੀਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਇਸ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਤੇ ਕਰਦੇ ਰਵਾਂਗੇ। ਕਿਰਪਾ ਕਰਕੇ ਇਸੇ ਤਰ੍ਹਾਂ ਹੀ ਆਪਣੀਆਂ ਵੀਡੀਓ ਨੂੰ ਦੇਖਦੇ ਰਹੋ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।